ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਗੱਲਬਾਤ ਕਰਦੇ ਹਾਂ, ਵੈਸੇ ਕਹਾਣੀ ਵਾਂਗੂ ਚਲੋ ਬਣ ਜਾਣੀ ਹੈ, ਪਰ ਅਸਲੀਅਤ ਹੈ, ਸੱਚ ਹੈ, ਰਿਐਲਿਟੀ ਹੈ, ਮੇਰੇ ਖੁਦ ਦੇ ਨਾਲ ਬੀਤੀ ਹੈ, ਕੋਈ ਸੁਣੀ ਸੁਣਾਈ ਗੱਲ ਨਹੀਂ। ਇਹ ਕਾਫੀ ਸਾਲ ਪੁਰਾਣੀ ਹੈ ਅਤੇ ਮੈਨੂੰ ਕੱਲ੍ਹ ਸ਼ਾਮੀ ਬੈਠਿਆਂ ਬੈਠਿਆਂ ਯਾਦ ਆਈ ਅਤੇ ਮੈਂ ਕਿਹਾ ਚਲੋ ਇਹਨੂੰ ਪਹਿਲਾਂ ਮਾੜਾ ਜਿਹਾ ਨੋਟ ਕਰ ਲੈਂਦੇ ਹਾਂ ਅਤੇ ਫਿਰ ਇਹਨੂੰ ਰਿਕਾਰਡ ਕਰਾਂਗੇ। ਗੱਲ ਇਸ ਤਰ੍ਹਾਂ ਸੀ, ਇੱਕ ਵਾਰੀ ਦੀ ਗੱਲ ਹੈ, ਮੈਂ ਬਾਹਰ ਬੈਠਾ ਸੀ ਇੱਥੇ ਫਿਰਨੀ ਦੇ ਉੱਪਰ ਹੀ ਆਪਣਾ ਘਰ ਹੈ, ਕੁਰਸੀ ਦੇ ਉੱਪਰ, ਅਤੇ ਇੱਕ ਮੋਚੀ ਸਾਈਕਲ ਦੇ ਉੱਪਰ ਨਾ ਉਹਨੇ ਆਪਦੀ ਮਗਰਲੇ ਪਾਸੇ ਉਹ ਆਇਰਨ ਅਤੇ ਉਹ ਲੱਕੜ ਦਾ ਬਕਸਾ ਕੰਮ ਕਾਰ ਕਰਨ ਵਾਲਾ ਟੰਗਿਆ ਹੋਇਆ। ਪਿੱਛੋਂ ਪਹਿਲਾਂ ਦੋ ਜਣੇ ਆਏ ਦੂਸਰੇ ਪਿੰਡ ਤੋਂ ਅਤੇ ਆਪਣੇ ਪਿੰਡ 'ਚ ਐਂਟਰ ਜਦੋਂ ਕਰਦੀ ਹੈ ਨਾ ਸੜਕ 'ਤੇ ਫਿਰਨੀ ਇੱਧਰ ਅਤੇ ਉੱਧਰ ਦੋ ਪਾਸੇ ਘੁੰਮਦੀ ਹੈ, ਇੱਕ ਉੱਧਰ ਹੋ ਗਿਆ, ਇੱਕ ਇੱਧਰ ਹੋ ਗਿਆ। ਉਹ ਪੰਦਰਾਂ ਵੀਹ ਮਿੰਟ ਬਾਅਦ ਇੱਕ ਘੁੰਮ ਕੇ ਇੱਧਰ ਦੀ ਆ ਗਿਆ ਅਤੇ ਮੋਟਰ ਚੱਲਦੀ ਸੀ, ਉਹਨੇ ਪਾਣੀ ਪੂਣੀ ਪੀਤਾ ਅਤੇ ਆਪਣੇ ਦਰਵਾਜ਼ੇ ਦੇ ਅੱਗੇ ਪਿਆ ਹੋਇਆ ਉਹ ਬੈਂਚ ਜਿਹਨੂੰ ਆਪਾਂ ਕਹਿੰਦੇ ਹਾਂ ਤਖਤਪੋਸ਼, ਆਮ ਬੰਦੇ ਬੈਠ ਜਾਂਦੇ, ਬਜ਼ੁਰਗ ਬੈਠ ਜਾਂਦੇ ਸੀ ਉਹਦੇ ਉੱਤੇ, ਉਹਦੇ ਉੱਪਰ ਬੈਠ ਗਿਆ। ਮੈਂ ਕੋਲ ਹੀ ਬੈਠਾ ਸੀ। ਅਤੇ ਗੱਲ ਇਸ ਤਰ੍ਹਾਂ ਹੋਈ ਵੀ ਮੈਂ ਉਹਦੇ ਨਾਲ ਗੱਲ ਜਿਹੀ ਸ਼ੁਰੂ ਕੀਤੀ ਉਹਦੇ ਕੰਮ ਕਾਰ ਬਾਰੇ। ਦਸ ਕੁ ਮਿੰਟ ਉਹ ਬੈਠਾ ਰਿਹਾ, ਆਰਾਮ ਕਰ ਲਿਆ, ਪਾਣੀ ਤਾਣੀ ਉਹਨੇ ਮੋਟਰ ਤੋਂ ਪੀ ਲਿਆ। ਅਤੇ ਕਈ ਵਾਰੀ ਘਰ ਤੋਂ ਲਿਆਂਦੀ ਹੋਈ ਨਾ ਰੋਟੀ ਪਾਣੀ ਵੀ ਹੋਰ ਵੀ ਬਹਿ ਜਾਂਦੇ ਨੇ ਕਈ ਜਿਹੜੇ ਕੋਈ ਰੇਹੜਿਆਂ ਵਾਲੇ, ਕੋਈ ਸਾਈਕਲ ਵਾਲੇ, ਕੋਈ ਇਸ ਤਰ੍ਹਾਂ ਸਮਾਨ ਸਮੂਨ ਵੇਚਣ ਵਾਲੇ ਜਾਂ ਕੋਈ ਰਾਹੀ ਪਾਂਧੀ ਨਾ ਉੱਥੇ ਬਹਿ ਕੇ ਮੋਟਰ ਚੱਲਦੀ ਹੁੰਦੀ ਹੈ, ਬਹਿ ਕੇ ਨਾਲੇ ਆਰਾਮ ਕਰ ਲਿਆ, ਦਸ ਮਿੰਟ ਪਾਣੀ ਧਾਣੀ ਪੀ ਲਿਆ। ਜੇ ਕੋਈ ਇੱਕ ਰੇਹੜੇ ਵਾਲਾ ਆਉਂਦਾ, ਉਹ ਖੱਚਰ ਰੇਹੜੇ ਵਾਲਾ ਤੰਦੂਰ ਵਗੈਰਾ ਉਹ ਚੁੱਲ੍ਹੇ ਚਾਲੇ ਵੇਚਦਾ, ਜੇ ਚਾਹ ਪਾਣੀ ਕੋਈ ਬਣੇ ਤਾਂ ਉਹਨੂੰ ਦੇ ਵੀ ਦੇਈਦਾ, ਰੋਟੀ ਉਹ ਨਾਲ ਲੈ ਕੇ ਆਉਂਦਾ, ਪਾਣੀ ਦੇ ਦਈਦਾ ਅਤੇ ਉਹ ਛ ਛਕ ਛਕਾ ਲੈਂਦਾ। ਛਾਂਦਾਰ ਬੂਟੇ ਬੜੇ ਵੱਡੇ ਵੱਡੇ ਲੱਗੇ ਆ ਅਤੇ ਗਰਮੀ ਦੇ ਮੌਸਮ 'ਚ ਉਹਦਾ ਖਾਸ ਕਰਕੇ ਲਾਭ ਹੋ ਜਾਂਦਾ। ਜਦੋਂ ਮੇਰੇ ਕੋਲ ਆ ਕੇ ਬੈਠਾ ਤਾਂ ਉਸ ਨੂੰ ਸੁਭਾਵਿਕ ਹੀ ਮੈਂ ਪੁੱਛਿਆ ਗੱਲਾਂ 'ਚੋਂ ਗੱਲ ਵੀ ਤੇਰਾ ਕੰਮਕਾਰ ਵੀ ਕਿਵੇਂ ਠੀਕ ਚੱਲਦਾ, ਵੀ ਤੁਸੀਂ ਇਹ ਛੋਟਾ ਜਿਹਾ ਕਾਰੋਬਾਰ ਲੱਗਦਾ ਦੇਖਣ ਨੂੰ, ਚਲੋ ਪਹਿਲੇ ਸਮੇਂ ਤਾਂ ਕਾਫੀ ਠੀਕ ਚਲੋ ਬਣੀ ਜਾਂਦੀ ਸੀ ਦਿਹਾੜੀ। ਤਾਂ ਉਹ ਹੱਸ ਪਿਆ, ਥੋੜ੍ਹਾ ਜਿਹਾ ਮੁਸਕਰਾ ਪਿਆ, ਥੋੜ੍ਹਾ ਜਿਹਾ ਮੁਸਕਰਾ ਕੇ ਕਹਿੰਦਾ, ਸਰਦਾਰ ਜੀ ਦਿਹਾੜੀ ਬਣ ਜਾਂਦੀ ਹੈ, ਹੋਰ ਕੀ ਹੋਣਾ ਇਸ ਤੋਂ ਜ਼ਿਆਦਾ ਇਹਦੇ ਵਿੱਚ।
ਕਹਿੰਦਾ ਆਮ ਜਿਹੀ ਦਿਹਾੜੀ ਦੋ ਕੁ ਸੌ ਰੁਪਏ ਤੱਕ ਬਣ ਜਾਂਦੀ, ਅਤੇ ਇੰਨੀ ਦੋ ਕੁ ਸੌ ਰੁਪਈਆ ਉਦੋਂ ਜ਼ਿਮੀਂਦਾਰ ਦੀ ਦਿਹਾੜੀ ਸੀ, ਜਿਹੜੇ ਕੋਈ ਕੰਮ ਕਰਦੇ ਦਿਹਾੜੀਏ ਆਉਂਦੇ ਸੀ। ਅਤੇ ਮੈਂ ਜਵਾਬ ਦਿੱਤਾ, ਚੱਲ ਠੀਕ ਹੈ, ਫਿਰ ਵੀ ਕੰਮ ਚੱਲੀ ਜਾਂਦਾ ਵੀ ਇੰਨੀ ਕੁ ਦਿਹਾੜੀ ਹੈਗੀ ਹੈ, ਆਮ ਤਾਂ ਦਿਹਾੜੀ ਬਣੀ ਜਾਂਦੀ ਹੈ, ਠੀਕ ਹੈ। ਤੋ ਫਿਰ ਥੋੜ੍ਹਾ ਜਿਹਾ ਮੁਸਕਰਾਇਆ, ਹੱਸ ਕੇ ਕਹਿਣ ਲੱਗਾ, ਸਰਦਾਰ ਜੀ ਵੈਸੇ ਵੀ ਜੇ ਤੁਹਾਡੇ ਵਰਗੇ ਕਿਸੇ ਸਰਦਾਰ ਦੇ ਕੰਮ 'ਤੇ ਦਿਹਾੜੀ ਜਾਈਏ ਨਾ, ਅਤੇ ਸ਼ਾਮ ਤੱਕ ਨਾ, ਉਹਨੇ ਇੱਕ ਉਦਾਹਰਨ ਜਿਹੀ ਦਿੱਤੀ, ਉਹ ਇੱਥੇ ਨਹੀਂ ਬੋਲੀ ਜਾ ਸਕਦੀ, ਅਤੇ ਐਂ ਕਰ ਦਿੰਦਾ ਉਹ। ਉਹਦਾ ਕਹਿਣ ਤੋਂ ਭਾਵ ਸੀ ਵੀ ਸਾਰਾ ਦਿਨ ਉਹ ਵੇਲਣੇ ਵਾਂਗੂ ਵੇਲਦਾ। ਅਤੇ ਉਸ ਨੇ ਵਿਚਾਲੇ ਇੱਕ ਨਾ ਕਹਾਵਤ ਜਿਹੀ ਵੀ ਲਾ ਦਿੱਤੀ, ਉਦਾਹਰਨ ਜਿਹੀ ਦੇ ਕੇ ਵੀ ਇਸ ਤਰ੍ਹਾਂ ਕਰ ਦਿੰਦਾ। ਅਤੇ ਥੋੜ੍ਹਾ ਸੀਰੀਅਸ ਜਿਹਾ ਹੋ ਕੇ ਕਹਿਣ ਲੱਗਾ, ਬਣਦੀ ਤਾਂ ਦਿਹਾੜੀ ਹੈ, ਪਰ ਇਹਦੇ ਥੋੜ੍ਹੀ ਜਿਹੀ ਸੌਖੇ ਢੰਗ ਨਾਲ ਬਣ ਜਾਂਦੀ ਹੈ, ਅਤੇ ਜ਼ਿਮੀਂਦਾਰ ਦੇ ਜਾਈਏ ਤਾਂ ਥੋੜ੍ਹਾ ਜਿਹਾ ਕੰਮ ਕਾਰ ਜ਼ਿਆਦਾ ਕਰਨਾ ਪੈਂਦਾ ਹੈ। ਬਾਕੀ ਭਗਵਾਨ ਦਾ ਸ਼ੁਕਰੀਆ ਕਰੀਦਾ ਹੈ, ਰੋਟੀ ਪਾਣੀ ਦਿੱਤੀ ਜਾਂਦਾ ਹੈ, ਵੀ ਬਹੁਤ ਕੁਝ ਦੇ ਰਿਹਾ ਸੱਚੇ ਪਾਤਸ਼ਾਹ ਤੋਂ, ਉਹਦਾ ਸ਼ੁਕਰੀਆ ਕਰੀਦਾ। ਜੇ ਇੰਨਾ ਵੀ ਨਾ ਦੇਵੇ ਤਾਂ ਅਸੀਂ ਤੇਰਾ ਕੀ ਵਿਗਾੜ ਲਾਂਗੇ। ਫਿਰ ਥੋੜ੍ਹਾ ਜਿਹਾ ਉਹ ਮੇਰਾ ਮਿੱਤਰ ਜਿਹਾ ਵੀ ਬਣ ਗਿਆ, ਗੱਲਾਂ ਚੱਲ ਪਈਆਂ, ਚਾਹ ਦੀ ਪਿਆਲੀ ਮੈਂ ਵੀ ਪੀਣੀ ਸੀ, ਚੱਲ ਉਹਨੂੰ ਵੀ ਪਿਆ ਦਿੱਤੀ। ਗੱਲ ਕਰਦਿਆਂ ਕਰਦਿਆਂ ਥੋੜ੍ਹੀ ਜਿਹੀ ਮਸ਼ਕਰੀ ਜਿਹੀ ਦੇ ਨਾਲ ਉਹ ਕਹਿਣ ਲੱਗਾ, ਸਰਦਾਰ ਜੀ ਜੇ ਗੁੱਸਾ ਨਾ ਕਰੋ ਤਾਂ ਇੱਕ ਗੱਲ ਕਰਾਂ। ਮੈਂ ਕਿਹਾ ਚੱਲ ਕਰ ਬਈ, ਗੁੱਸੇ ਵਾਲੀ ਕਿਹੜੀ ਗੱਲ ਇਹਦੇ 'ਚ, ਜਦੋਂ ਗੱਲਾਂ ਆਪਾਂ ਕਰਨ ਲੱਗ ਹੀ ਪਏ। ਤੁਹਾਨੂੰ ਸਰਦਾਰ ਜੀ ਰੱਬ ਨੇ ਰਾਜੇ ਬਣਾਇਆ, ਉਹ ਕਹਿਣ ਲੱਗਾ, ਅਤੇ ਅਸੀਂ ਸਭ ਤੁਹਾਡੇ ਸੇਵਾਦਾਰ। ਹੱਸਦੇ ਹੱਸਦੇ ਕਹਿੰਦਾ, ਜੇ ਰੱਬ ਤੁਹਾਨੂੰ ਵੀ ਸਾਡੇ ਵਾਲੇ ਪਾਸੇ ਜੰਮ ਦਿੰਦਾ ਤਾਂ। ਮੈਂ ਮੈਂ ਵੀ ਹੱਸ ਪਿਆ ਥੋੜ੍ਹਾ ਜਿਹਾ। ਅਤੇ ਉਸਦੀ ਪਹਿਲੀ ਗੱਲ ਕੀਤੀ ਸੁਣ ਕੇ ਥੋੜ੍ਹਾ ਸੀਰੀਅਸ ਹੋਇਆ ਵੀ ਇਹ ਕਹਿੰਦਾ ਜੇ ਸਾਡੇ ਵਾਲੇ ਪਾਸੇ ਜੰਮ ਜਾਂਦਾ ਤਾਂ ਤੁਸੀਂ ਵੀ ਆਹ ਲੱਕੜਾਂ ਕੀ ਬਕਸਾ ਅਤੇ ਆਇਰਨ ਟੰਗੀ ਫਿਰਦੇ, ਪਰ ਤੁਹਾਨੂੰ ਉਹਨੇ ਰਾਜੇ ਬਣਾ ਕੇ ਭੇਜਿਆ, ਧਰਤੀ ਦੇ ਰਾਜੇ, ਧਰਤੀ ਦਾ ਮਾਲਕ ਬਣਾਇਆ ਉਸਨੇ। ਅਤੇ ਮੈਂ ਉਸ ਦੀ ਗੱਲ ਸੁਣ ਕੇ ਜਵਾਬ ਦਿੱਤਾ ਕਿ ਮੈਂ ਵੀ ਤੇਰੇ ਮਗਰ ਮਗਰ ਸਾਈਕਲ ਲਾਈ ਫਿਰਦਾ, ਫਿਰ ਹੋਰ ਕੀ ਹੋਣਾ ਸੀ। ਥੋੜ੍ਹੀ ਮਜ਼ਾਕ ਵਿੱਚ ਗੱਲ ਹੋ ਗਈ, ਪਰ ਉਹਦੀ ਗੱਲ ਜਿਹੜੀ ਬੜੀ ਦੂਰ ਅੰਦੇਸ਼ ਸੀ। ਜਿਵੇਂ ਤੁਸੀਂ ਆਉਂਦੇ ਹੋ ਦੋ ਤਿੰਨ ਜਣੇ ਇਕੱਠੇ, ਮੈਂ ਕਿਹਾ ਐਵੇਂ ਮੈਂ ਵੀ ਤੁਹਾਡੇ ਨਾਲ ਆਉਂਦਾ ਚੌਥਾ, ਅਤੇ ਸਾਈਕਲ 'ਤੇ ਇੱਕ ਦਿਨ ਐਂ ਨੂੰ ਹੋ ਜਾਂਦਾ, ਦੂਜਾ ਉਹਨੂੰ, ਤੀਜਾ ਉਹਨੂੰ ਹੋ ਜਾਂਦਾ।
ਬੰਦਾ ਥੋੜ੍ਹਾ ਮਜ਼ਾਕੀਆ ਲੱਗਦਾ ਸੀ ਤੇ ਸੀਰੀਅਸ ਵੀ ਹੋ ਕੇ ਕਹਿਣ ਲੱਗਾ ਨਾ, ਕਹਿੰਦਾ ਪਰ ਇਹੋ ਜਿਹਾ ਹੋਣਾ ਨਹੀਂ ਸੀ, ਕਿਉਂਕਿ ਉਸਨੇ ਰਾਜੇ ਪੈਦਾ ਕਰਨੇ ਹੀ ਹੁੰਦੇ ਹਨ ਤੇ ਭਿਖਾਰੀ ਵੀ। ਬੜੀ ਉਸ ਦੀ ਬੰਦੇ ਦੀ ਇਸ ਦੀ ਗੱਲ ਵਿੱਚ ਵਜ਼ਨ ਸੀ ਕਿ ਉਸ ਰੱਬ ਨੇ ਇੱਕ ਕਲਾ ਬਣਾਈ, ਇੱਕ ਨਾਟਕ ਬਣਾਇਆ, ਉਹਨੇ ਰਾਜੇ ਵੀ ਪੈਦਾ ਕਰਨੇ ਹੁੰਦੇ ਆ ਤੇ ਭਿਖਾਰੀ ਵੀ, ਤੇ ਸਾਡੇ ਵਰਗੇ ਮਿਹਨਤਕਸ਼ ਮਜ਼ਦੂਰ ਵੀ। ਇਹ ਸਾਰਾ ਖੇਲ ਤਾਂ ਹੀ ਚੱਲਦਾ। ਪਰ ਯਕੀਨ ਮੰਨੋ ਕਦੇ ਰੱਬ 'ਤੇ ਇਤਰਾਜ਼ ਨਹੀਂ ਹੋਇਆ। ਉਹ ਕਹਿੰਦਾ ਵੀ ਸਾਨੂੰ ਗਰੀਬ ਕਿਉਂ ਬਣਾਇਆ, ਵੀ ਅਸੀਂ ਰੱਬ ਨੂੰ ਗਾਲਾਂ ਕੱਢੀ ਜਾਈਏ, ਇਸ ਤਰ੍ਹਾਂ ਕਦੇ ਨਹੀਂ ਹੋਇਆ। ਬਸ ਜੋ ਬਣਾਇਆ ਸਹੀ ਬਣਾਇਆ ਉਸ। ਪਰ ਸਰਦਾਰ ਜੀ ਇੱਕ ਗੱਲ ਹੋਰ ਵੀ ਹੈ ਕਿ ਗੁੱਸਾ ਨਾ ਮੰਨਿਓ ਕਿਤੇ, ਰੱਬ ਨੇ ਬਣਾਇਆ ਤਾਂ ਤੁਹਾਨੂੰ ਰਾਜੇ ਆ, ਪਰ ਫਿਰ ਵੀ ਹਰ ਵੇਲੇ ਸਾਰਾ ਦਿਨ ਰੱਬ ਤੋਂ ਮੰਗੀ ਜਾਂਦੇ ਆ ਤੁਸੀਂ, ਕੁਝ ਨਾ ਕੁਝ ਮੰਗੀ ਜਾਂਦੇ ਜੇ। ਉਹਦਾ ਕਹਿਣ ਤੋਂ ਭਾਵ ਸੀ ਸਬਰ ਨਹੀਂ, ਸਾਨੂੰ ਦੋ ਸੌ ਵੀ ਬਣਦਾ ਸੀ ਫਿਰ ਵੀ ਉਹਦਾ ਸ਼ੁਕਰ ਕਰਦੇ ਹਾਂ, ਤੇ ਤੁਹਾਨੂੰ ਉਹਨੇ ਧਰਤੀ ਦੇ ਰਾਜੇ ਬਣਾਇਆ ਹੈ, ਧਰਤੀ ਦੇ ਮਾਲਕ, ਤੁਸੀਂ ਫਿਰ ਵੀ ਹਰ ਵੇਲੇ ਉਹਦੇ ਤੋਂ ਮੰਗੀ ਜਾਂਦੇ ਜੇ ਤੇ ਰੱਬ ਦਾ ਧੰਨਵਾਦ ਨਹੀਂ ਕਰਦੇ ਵੀ ਤੂੰ ਬਹੁਤ ਕੁਛ ਦਿੱਤਾ ਹੈ। ਰਾਜੇ ਤੋਂ ਉੱਤੇ ਤਾਂ ਕੋਈ ਚੀਜ਼ ਹੀ ਨਹੀਂ ਹੁੰਦੀ। ਉਹਦਾ ਸ਼ੁਕਰ ਨਹੀਂ ਕਰਦੇ ਹਰ ਵੇਲੇ, ਤੂੰ ਤੇਰਾ ਦੇਣ ਅਸੀਂ ਦੇ ਨਹੀਂ ਸਕਦੇ, ਇਹ ਨਹੀਂ ਕਹਿੰਦੇ। ਹਰ ਵੇਲੇ ਕਹਿੰਦੇ ਆਹ ਦੇ ਦੇ, ਉਹ ਦੇ ਦੇ। ਸਰਦਾਰ ਬਣਾ ਕੇ ਭੇਜਿਆ ਉਹਨੇ। ਇਹਦੀਆਂ ਗੱਲਾਂ ਸਹੀ ਸੀ। ਪਰ ਜੇ ਕਹਿੰਦਾ ਜੇ ਕਿਤੇ ਸਾਨੂੰ ਵੀ ਉਹਨੇ ਸਰਦਾਰ ਬਣਾ ਕੇ, ਰਾਜੇ ਬਣਾ ਕੇ ਪੈਦਾ ਕੀਤਾ ਹੁੰਦਾ ਤੇ ਅਸੀਂ ਵੀ ਅੱਜ ਬਹਿ ਕੇ ਖਾਂਦੇ, ਦਰ ਦਰ ਨਾ ਤੁਰੇ ਫਿਰਦੇ, ਤੇ ਸ਼ੁਕਰ ਕਰਦੇ ਹੋ ਸੱਚੇ ਪਾਤਸ਼ਾਹ ਦਾ। ਪਰ ਹੋ ਸਕਦਾ ਸੀ ਵੀ ਤੁਹਾਡੇ ਵਰਗੇ ਹੀ ਹੋ ਜਾਂਦੇ, ਉਹ ਮਜ਼ਾਕੀਆ ਲਹਿਜੇ 'ਚ ਬੋਲਦਾ ਸੀ ਥੋੜ੍ਹਾ, ਸ਼ੁਕਰ ਕਰਦੇ ਜਾਂ ਨਾ ਕਰਦੇ, ਕਹਿੰਦਾ ਉਹ ਗੱਲ ਅੱਗੇ ਦੀ ਸੀ। ਪਰ ਮੈਂ ਤਾਂ ਸਦਾ ਰੱਬ ਦਾ ਸ਼ੁਕਰੀਆ ਹੀ ਕਰਦਾ। ਅੱਜ ਰੱਬ ਦੋ ਸੌ ਬਣਾ ਦਿੱਤਾ ਤੇ ਜੇ ਸੌ ਬਣਾ ਦਿੰਦਾ ਫਿਰ ਮੈਂ ਕਿਹੜਾ ਉਹਦੇ 'ਤੇ ਪਰਚਾ ਕਰਾ ਦੇਣਾ ਸੀ। ਪਰ ਜੇ ਕਿਤੇ ਇੱਕ ਦੋ ਏਕੜ ਮੈਨੂੰ ਵੀ ਦੇ ਦਿੰਦਾ ਨਾ, ਤੇ ਮੈਂ ਵੀ ਧਰਤੀ ਦਾ ਰਾਜਾ ਹੁੰਦਾ ਤੇ ਰਾਜਿਆਂ ਵਿੱਚ ਮੇਰੀ ਵੀ ਗਿਣਤੀ ਹੁੰਦੀ।
ਅਤੇ ਸਾਡੇ ਕੋਲ ਆਪਦੇ ਰਹਿਣ ਵਾਸਤੇ ਆਪਦਾ ਘਰ ਹੁੰਦਾ, ਅਸੀਂ ਮੰਡੀਆਂ ਦੇ ਵਿੱਚ, ਸ਼ਹਿਰਾਂ ਦੇ ਸਟੇਸ਼ਨਾਂ ਵਿੱਚ ਨਾ ਬਹਿੰਦੇ। ਉਹਦੀਆਂ ਸਾਰੀਆਂ ਗੱਲਾਂ ਵਿੱਚ ਬੜਾ ਵਜ਼ਨ ਸੀ। ਉਹ ਮੁੰਡਾ ਕੋਈ ਤੀਹ ਬੱਤੀ ਸਾਲ ਦਾ, ਬੜੇ ਲਹਿਜੇ ਵਿੱਚ ਗੱਲ ਕਰਦਾ ਸੀ। ਪਰ ਫਿਰ ਮੈਂ ਉਸਨੂੰ ਕਿਹਾ, ਤੇਰੀਆਂ ਗੱਲਾਂ ਬਿਲਕੁਲ ਸਹੀ ਨੇ, ਤੂੰ ਤਾਂ ਕੋਈ ਪਹੁੰਚਿਆ ਬੰਦਾ ਲੱਗਦਾ। ਮੈਂ ਕਿਹਾ ਮਜ਼ਾਕ 'ਚ ਹੀ, ਵੈਸੇ ਵੀ ਉਹਦੀਆਂ ਗੱਲਾਂ ਸਾਰੀਆਂ ਸਹੀ ਸੀ। ਜਾਂ ਰੱਬ ਹੀ ਭੇਸ ਬਦਲ ਕੇ ਮੈਂ ਕਿਹਾ ਆਇਆ ਕੋਈ ਮੇਰੀ ਪ੍ਰੀਖਿਆ ਲੈਣ ਵਾਸਤੇ। ਹੋਰ ਵੀ ਕਾਫੀ ਗੱਲਾਂ ਕੀਤੀਆਂ ਉਸ ਨਾਲ, ਮੁੰਡੇ ਨਾਲ, ਜੋ ਮਨ ਨੂੰ ਕਾਫੀ ਚੰਗੀਆਂ ਲੱਗੀਆਂ, ਸਹੀ ਸਨ। ਫਿਰ ਉਸ ਨਾਲ ਜਾਣ ਪਹਿਚਾਣ ਜੀ ਨਾ ਵੱਧਦੀ ਗਈ ਥੋੜ੍ਹੀ ਥੋੜ੍ਹੀ। ਕਦੇ ਕਦਾਈ ਉਹ ਆਉਂਦਾ ਅਤੇ ਦਸ ਮਿੰਟ ਬਹਿ ਵੀ ਜਾਂਦਾ ਜਾਂ ਹੱਥ ਹਿਲਾ ਕੇ ਵੀ ਲੰਘ ਜਾਂਦਾ। ਫਿਰਨੀ ਦੇ ਉੱਪਰ ਸਾਡਾ ਘਰ ਹੈ। ਪਰ ਉਹਦੀ ਆਹ ਰਾਜੇ ਵਾਲੀ ਜਿਹੜੀ ਗੱਲ ਮੈਨੂੰ ਮੇਰੇ ਮਨ ਦੇ ਵਿੱਚ ਨਾ ਇੱਕ ਘਰ ਜਿਹਾ ਕਰ ਗਈ, ਇੱਕ ਕਿੱਡੀ ਦੂਰ ਦੀ ਗੱਲ ਕੀਤੀ ਇਸ ਬੰਦੇ ਨੇ। ਹੋਰ ਵੀ ਕਾਫੀ ਗੱਲਾਂ ਕੀਤੀਆਂ ਉਸ ਬੰਦੇ ਨੇ। ਕਹਿੰਦਾ ਵੀ ਭਾਵੇਂ ਕੋਈ ਡੀ ਸੀ, ਕੋਈ ਹੋਰ, ਕੋਈ ਵੱਡਾ ਅਫਸਰ, ਕੋਈ ਵਜ਼ੀਰ, ਕੋਈ ਕੁਛ ਵੀ ਹੋਵੇ ਨਾ, ਕਹਿੰਦਾ ਉਹ ਰਾਜਾ ਨਹੀਂ ਹੁੰਦਾ, ਉਹ ਭਿਖਾਰੀ ਹੀ ਹੁੰਦਾ ਹੈ ਔਰ ਉਹ ਕੁਝ ਸਮੇਂ ਲਈ ਹੁੰਦਾ, ਪਰ ਇੱਕ ਜਿਹੜਾ ਧਰਤੀ ਦਾ ਮਾਲਕ ਹੁੰਦਾ ਉਹ ਸਦਾ ਲਈ ਹੁੰਦਾ। ਦੋਸਤੋ, ਇਹ ਸੁਣਾਉਣ ਲੱਗਿਆ ਤਾਂ ਐਂ ਲੱਗਦਾ ਜਿਵੇਂ ਇੱਕ ਕਹਾਣੀ ਜਿਹੀ ਬਣ ਗਈ, ਪਰ ਇਹ ਗੱਲਾਂ ਬਿਲਕੁਲ ਹੰਡਰਡ ਪਰਸੈਂਟ ਸਹੀ ਨੇ ਅਤੇ ਮੇਰੇ ਖੁਦ ਦੇ ਨਾਲ ਬੀਤੀ ਹੋਈ ਗੱਲਬਾਤ ਹੈ। ਅਤੇ ਪਰਸੋਂ ਮੈਨੂੰ ਸ਼ਾਮੀ ਬੈਠਿਆਂ ਯਾਦ ਆਈ ਇਹ ਗੱਲ ਅਤੇ ਮੈਂ ਥੋੜ੍ਹਾ ਜਿਹਾ ਕਾਪੀ 'ਤੇ ਵੀ ਨੋਟ ਕਰ ਲਿਆ। ਇਹਦੀਆਂ ਗੱਲਾਂ 'ਤੇ ਮੈਨੂੰ ਪਹਿਲਾਂ ਵੀ ਕਈ ਵਾਰ ਖੈਰ ਮੈਂ ਵਿਚਾਰ ਕੀਤਾ ਹੈ ਵੀ ਬੰਦਾ ਉਹ ਉਸ ਤੋਂ ਬਾਅਦ ਮਿਲਿਆ ਨਹੀਂ, ਸ਼ਾਇਦ ਕਦੇ ਨਾ ਆਇਆ ਹੋਵੇ, ਪਰ ਉਹਦੀਆਂ ਗੱਲਾਂ 'ਚ ਵਜ਼ਨ ਬਹੁਤ ਸੀ। ਰਾਜੇ ਵਾਲੀ ਗੱਲ ਖਾਸ ਸੀ, ਰਾਜੇ ਵਾਲੀ ਅਤੇ ਮੰਗਣ ਵਾਲੀ ਵੀ। ਮੰਗਣ ਦੇ ਵਿੱਚ ਵੀ ਕੋਈ ਕਸਰ ਨਹੀਂ, ਭਾਵੇਂ ਕੋਈ ਸੌ ਦੋ ਸੌ ਕਿੱਲੇ ਦਾ ਵੀ ਮਾਲਕ ਹੋਵੇ ਨਾ ਜ਼ਿਮੀਂਦਾਰ ਕਿਸਾਨ ਜੱਟ, ਪਰ ਉਹਦੀ ਮੰਗਤਿਆਂ ਵਾਲੀ ਆਦਤ ਨਹੀਂ ਜਾਂਦੀ, ਜੋ ਕਿ ਅਸਲੀਅਤ ਹੈ, ਬਹੁਤ ਹੱਦ ਤੱਕ ਢੁਕਦੀ ਹੈ ਗੱਲ। ਹੋਰ ਭਾਵੇਂ ਲੱਖ ਨੌਕਰੀਆਂ, ਵਪਾਰ ਆਦਿ ਕੰਮ ਕਾਜ ਜਿੰਨੇ ਮਰਜ਼ੀ ਹੋਣ, ਪਰ ਜਿਸ ਮਨੁੱਖ ਨੂੰ ਰੱਬ ਨੇ ਜ਼ਮੀਨ ਦੇ ਮਾਲਕ ਬਣਾਇਆ, ਉਹਦਾ ਹੁਕਮ ਚੱਲਦਾ ਹੈ, ਉਹ ਕਈਆਂ ਨੂੰ ਰੋਟੀ ਦਿੰਦਾ, ਉਹ ਵਾਕਿਆ ਹੀ ਰਾਜਾ ਹੁੰਦਾ। ਪਰ ਜੇ ਰਾਜਾ ਵੀ ਮੰਗੀ ਜਾਵੇ ਭਿਖਾਰੀਆਂ ਵਾਂਗੂ, ਫਿਰ ਉਹ ਰਾਜਾ ਤਾਂ ਨਾ ਰਹਿ ਗਿਆ। ਫਿਰ ਰਾਜੇ ਅਤੇ ਭਿਖਾਰੀ 'ਚ ਕੀ ਫਰਕ ਰਹਿ ਗਿਆ ਯਾਰ?
ਇਹ ਗੱਲਬਾਤ ਮੈਂ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਹੈ, ਤੁਸੀਂ ਇਸ 'ਤੇ ਥੋੜ੍ਹਾ ਜਿਹਾ ਵਿਚਾਰ ਜ਼ਰੂਰ ਕਰੋ ਸੁਣ ਕੇ। ਵੈਸੇ ਸਾਡੀਆਂ ਆਡੀਓ ਵੀਡੀਓ ਨੂੰ ਘੱਟ ਹੀ ਲੋਕ ਸੁਣਦੇ ਸੁਣਦੇ, ਕੋਈ ਖਾਸ ਰੇਅਰ ਬੰਦੇ ਹੁੰਦੇ ਆ ਜਿਹੜੇ ਇਸ ਗੱਲ ਨੂੰ ਤਵੱਜੋ ਦਿੰਦੇ ਆ, ਅਤੇ ਨਹੀਂ ਤਾਂ ਆਮ ਜ਼ਿਆਦਾਤਰ ਫੀਮੇਲ ਆਡੀਅੰਸ ਜਿਹੜੀ ਹੈ ਉਹ ਤਾਂ ਦੇਖਦੇ ਰਹਿੰਦੇ ਨੇ, ਅੱਜ ਉਹਨੇ ਪਤੀਲੇ 'ਚ ਆਹ ਬਣਾਇਆ, ਉਹਨਾਂ ਸਮੋਸੇ ਬਣਾਏ, ਉਹਨਾਂ ਸਮੋਸੇ ਵੰਡੇ, ਉਹਨਾਂ ਮੇਲੇ 'ਚ ਆਹ ਲਾਇਆ ਅਤੇ ਉਹ ਰੇਹੜੀ ਲਾਈ ਅਤੇ ਉਹ ਸਾਰਾ ਉਹ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਦੀਆਂ ਵੀਡੀਓ ਦੇਖੀ ਜਾਂਦੀਆਂ, ਉਹਨਾਂ ਦੇ ਵਿਊ ਬਣੀ ਜਾਂਦੇ ਆ। ਅਸੀਂ ਵਿਊ ਵਾਸਤੇ ਨਹੀਂ ਗੱਲ ਕਰਦੇ, ਅਸੀਂ ਉਹ ਗੱਲ ਕਰਦੇ ਹਾਂ ਜਿਸ ਗੱਲ ਦਾ ਕੋਈ ਅਰਥ ਹੋਵੇ, ਜਿਸ ਗੱਲ ਦਾ ਕੋਈ ਨਿਚੋੜ ਹੋਵੇ। ਪਹਿਲਾਂ ਗੁਰਬਾਣੀ ਦੀਆਂ ਵੀ ਬਣਾਈਆਂ ਕਾਫੀ, ਪਰ ਬਹੁਤ ਥੋੜ੍ਹੇ ਲੋਕਾਂ ਨੇ ਸੁਣੀਆਂ। ਫਿਰ ਅਸੀਂ ਥੋੜ੍ਹਾ ਚੈਨਲ ਨੂੰ ਮੇਨਟੇਨ ਰੱਖਣ ਵਾਸਤੇ ਕੁਛ ਦੂਜੀਆਂ ਵੀ ਬਣਾਈਆਂ, ਬੱਚਿਆਂ ਦੀ ਬਣਾਈਆਂ, ਕਈ ਤਰ੍ਹਾਂ ਦੀਆਂ ਬਣਾਈਆਂ, ਪਰ ਜਿੰਨਾ ਚੈਨਲ ਅੱਗੇ ਹੋਣਾ ਚਾਹੀਦਾ ਸੀ ਹੋਇਆ ਨਹੀਂ। ਸੋ ਦੋਸਤੋ, ਕਿਰਪਾ ਕਰਕੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਚੰਗੀਆਂ ਚੰਗੀਆਂ ਗੱਲਾਂ ਕੀਤੀਆਂ ਜਾਣ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਕਰ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਬਹੁਤ ਥੋੜ੍ਹੇ ਲੋਕਾਂ ਨੇ ਸੁਣੀਆਂ। ਫਿਰ ਅਸੀਂ ਥੋੜ੍ਹਾ ਚੈਨਲ ਨੂੰ ਮੇਨਟੇਨ ਰੱਖਣ ਵਾਸਤੇ ਕੁਛ ਦੂਜੀਆਂ ਵੀ ਬਣਾਈਆਂ, ਬੱਚਿਆਂ ਦੀ ਬਣਾਈਆਂ, ਕਈ ਤਰ੍ਹਾਂ ਦੀਆਂ ਬਣਾਈਆਂ।